ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਸੁਮਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ Parwaz ਚੈਨਲ ਤੇ। ਜਿਵੇਂ ਕਿ ਤੁਸੀਂ ਤੇ ਅਸੀਂ ਸਾਰੇ ਜਾਣਦੇ ਹਾਂ ਕਿ ਅੱਜ ਬਹੁਤ ਹੀ ਖੂਬਸੂਰਤ ਜਿਹਾ ਦਿਨ ਹੈ ਜੀ, teachersday, ਅਧਿਆਪਕਾਂ ਦਾ ਦਿਨ, ਅਧਿਆਪਕ ਦਿਵਸ। ਸੋ ਹਰ ਵਿਦਿਆਰਥੀ ਦੀ ਤੇ ਹਰ ਆਮ ਇਨਸਾਨ ਦੀ ਇਹ ਕੋਸ਼ਿਸ਼ ਰਹਿੰਦੀ ਹੈ ਕਿ ਅੱਜ ਦੇ ਦਿਨ ਅਸੀਂ ਸਾਡੇ ਟੀਚਰਸ ਨੂੰ, ਕਿਉਂਕਿ ਸਾਡੇ ਵੀ ਟੀਚਰਸ ਰਹੇ ਸੀਗੇ, ਉਹਨਾਂ ਨੂੰ ਕੋਈ ਐਸੀ ਸੱਚੀ ਸ਼ਬਦਾਂ ਦੀ ਸ਼ਰਧਾਂਜਲੀ ਦਈਏ ਜੋ ਵਾਕਿਆ ਹੀ ਇੱਕ ਐਸੀ ਗੱਲਬਾਤ ਬਣ ਸਕੇ, ਜੋ ਇੱਕ ਐਸਾ ਤੋਹਫਾ ਬਣ ਸਕੇ ਸਾਡੇ ਟੀਚਰਸ ਲਈ ਕਿ ਉਹਨਾਂ ਨੂੰ ਮਾਣ ਹੋਵੇ ਕਿ ਅਸੀਂ ਵੀ ਕਦੇ ਉਹਨਾਂ ਦੇ ਵਿਦਿਆਰਥੀ ਸੀ, ਜਾਂ ਮਾਣ ਹੋਵੇ ਕਿ ਇਹ ਸਾਡੇ ਵਿਦਿਆਰਥੀ ਨੇ। ਸੋ ਟੀਚਰਸ ਨੂੰ ਲੈ ਕੇ ਜੇਕਰ ਅਸੀਂ ਅੱਜ ਦੇ ਮਾਹੌਲ ਦੀ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਮੈਨੂੰ ਲੱਗਦਾ ਆ ਕਿ ਜੋ ਟੀਚਰ ਦੇ ਅੱਜ ਦਾ ਇੱਕ ਰੁਤਬਾ ਆ, ਉਹ ਹੀ ਖੋ ਗਿਆ ਆ, ਉਹ ਗਵਾਚ ਗਿਆ ਆ। ਸਭ ਤੋਂ ਪਹਿਲਾ ਤੋਹਫਾ ਤੇ ਉਹਨਾਂ ਨੂੰ ਇਸ ਸੋਹਣੇ ਜਿਹੇ ਦਿਨ ਤੇ ਇਹੀ ਆ ਕਿ ਅਸੀਂ ਉਹਨਾਂ ਦਾ ਉਹ ਰੁਤਬਾ ਉਹਨਾਂ ਨੂੰ ਵਾਪਸ ਕਰ ਦਈਏ। ਤੁਸੀਂ ਸ਼ਾਇਦ ਮੇਰੀ ਗੱਲ ਦੇ ਨਾਲ ਸਹਿਮਤ ਨਾ ਹੋਵੋ, ਪਰ ਇਹ ਗੱਲ ਮੈਂ ਜ਼ਰੂਰ ਖੁੱਲ੍ਹੇ ਤੇ ਆਮ ਸ਼ਬਦਾਂ 'ਚ ਕਹਿਣਾ ਚਾਹੂੰਗੀ ਕਿ ਅੱਜ ਅਸੀਂ ਸਾਰੇ ਹੀ ਆਪਣੇ ਬੱਚਿਆਂ ਨੂੰ ਜਦੋਂ ਸਕੂਲ ਦੇ ਵਿੱਚ ਦਾਖਲ ਕਰਵਾਉਂਦੇ ਹਾਂ ਜਾਂ ਛੋਟੀ ਮੋਟੀ ਗੱਲ ਤੋਂ ਵੀ ਕਿਤੇ ਨਾ ਕਿਤੇ ਕੋਈ ਟੀਚਰ ਕੁਛ ਕਹਿ ਦਿੰਦਾ ਆ ਤਾਂ ਅਸੀਂ ਗੁੱਸਾ ਕਰ ਲੈਂਦੇ ਹਾਂ, ਜਾਂ ਫਿਰ ਅਸੀਂ ਕਹਿ ਦਿੰਦੇ ਕਿ ਸਾਡੇ ਬੱਚੇ ਨੂੰ ਡਾਂਟਿਓ ਨਾ। ਪਰ ਮੈਨੂੰ ਲੱਗਦਾ ਹੈ ਕਿ ਜੇਕਰ ਅਸੀਂ ਅਧਿਆਪਕ ਦਾ ਡੰਡਾ ਉਹਨਾਂ ਨੂੰ ਅੱਜ ਵਾਪਸ ਦੇ ਦਈਏ, ਅਧਿਆਪਕਾਂ ਨੂੰ ਵਾਪਸ ਦੇ ਦਈਏ, ਤਾਂ ਉਹ ਇੱਕ ਸੱਚੇ ਸੁੱਚੇ ਨਾਗਰਿਕ ਤੇ ਇੱਕ ਚੰਗਾ ਤੇ ਆਦਰਸ਼ ਇਨਸਾਨ ਬਣਾਉਣਗੇ, ਨਾ ਕਿ ਗੈਂਗਸਟਰ, ਨਾ ਕਿ ਨਸ਼ੇੜੀ ਜਾਂ ਕਿਸੇ ਹੋਰ ਪਤਿਤ ਪੁ- ਪੁਣੇ ਵੱਲ ਜਾਣ ਵਾਲਾ ਕੋਈ ਇਨਸਾਨ। ਕਿਉਂਕਿ ਅੱਜ ਸਾਡੇ ਆਲੇ ਦੁਆਲੇ ਜਦੋਂ ਵੀ ਸਮਾਜ ਦੇ ਜਿਸ ਕੋਨੇ ਦੇ ਵਿੱਚ ਵੀ ਅਸੀਂ ਨਜ਼- ਨਜ਼ਰ ਮਾਰੀਏ ਤਾਂ ਬਹੁਤ ਸਾਰੀਆਂ ਸਮਾਜਿਕ ਬੁਰਾਈਆਂ ਜਿਹੜੀਆਂ ਉਹ ਆਪਣਾ ਪਸਾਰਾ ਕਰਕੇ ਬੈਠੀਆਂ ਆ। ਸੋ ਮੇਰੀ ਸਾਰਿਆਂ ਨੂੰ ਬੇਨਤੀ ਆ ਕਿ ਅੱਜ ਅਧਿਆਪਕ ਦਿਵਸ ਦੇ ਖਾਸ ਮੌਕੇ ਤੇ ਆਪੋ ਆਪਣੇ ਅਧਿਆਪਕਾਂ ਨੂੰ, ਜਿਨ੍ਹਾਂ ਦੇ ਰਹਿ ਚੁੱਕੇ ਆ ਤੇ ਜਿਨ੍ਹਾਂ ਦੇ ਹੈਗੇ ਆ, ਕੁਛ ਨਾ ਕੁਛ ਐਸਾ ਉਹਨਾਂ ਦੇ ਲਈ ਕਰੋ ਜਾਂ ਇੱਕ ਐਸਾ ਉਹਨਾਂ ਦੇ ਨਾਲ ਪ੍ਰੋਮਿਸ ਕਰੋ, ਵਚਨ ਕਰੋ ਕਿ ਮੈਂ ਜ਼ਿੰਦਗੀ ਭਰ ਤੁਹਾਡੇ ਕੋਲ ਹਰ ਇੱਕ ਤਰੀਕੇ ਦੇ ਨਾਲ ਸਿੱਖਣ ਦਾ ਜਿਹੜਾ ਉਹ ਚਾਹਵਾਨ ਰਹਾਂਗਾ। ਸੋ ਸਾਰੇ ਹੀ ਅਧਿਆਪਕਾਂ ਦੇ ਲਈ ਇੱਕ ਬਹੁਤ ਹੀ ਖੂਬਸੂਰਤ ਜਿਹੀ ਕਵਿਤਾ ਜਿਹੜੀ ਮੈਂ ਲਿਖੀ ਆ, ਜੋ ਮੈਨੂੰ ਲੱਗਦਾ ਕਿ ਜੇ ਮੈਂ ਅ, ਅੱਜ ਸਕੂਲ ਟਾਈਮ ਦੇ ਵਿੱਚ ਹੁੰਦੀ ਤਾਂ ਮੈਂ ਆਪਣੇ ਟੀਚਰਸ ਨੂੰ ਉਹ ਪੋਇਮ ਜਿਹੜੀ ਉਹ ਜ਼ਰੂਰ ਸੁਣਾਉਣੀ। ਪਰ ਮੈਂ ਸੋਸ਼ਲ ਮੀਡੀਆ ਦੇ ਜ਼ਰੀਏ ਜਿੱਥੇ ਕਿਤੇ ਵੀ ਜਿਨ੍ਹਾਂ ਦੇ ਕੋਲ ਵੀ ਮੈਂ ਪੜ੍ਹੀ ਹਾਂ, ਜਿੰਨੇ ਵੀ ਮੇਰੇ ਟੀਚਰਸ ਆ ਤੇ ਮੈਂ ਹੁਣ ਵੀ ਪੜ੍ਹ ਰਹੀ ਹਾਂ, ਉਹਨਾਂ ਸਾਰਿਆਂ ਨੂੰ ਇਹ ਕਵਿਤਾ ਜਿਹੜੀ ਆ ਡੈਡੀਕੇਟ ਕਰਦੀ ਹਾਂ। ਲਿਖਦੀ ਹਾਂ ਕਿ ਕਿ ਲਹਿਜ਼ਾ ਕੀ ਤੇ ਤਹਿਜ਼ੀਬ ਕੀ, ਲਹਿਜ਼ਾ ਕੀ, ਤਹਿਜ਼ੀਬ ਕੀ, ਤਰਕ ਕੀ ਤੇ ਤਰਕੀਬ ਕੀ, ਇਹ ਸਮਝਾਉਣ ਵਾਲਾ ਜੋ ਵਿਆਪਕ ਹੈ ਉਹੀਓ ਹੀ ਇੱਕ ਅਧਿਆਪਕ ਹੈ।
ਮਿਹਨਤ ਕੀ ਤੇ ਕਿਸਮਤ ਕੀ, ਰੌਸ਼ਨ ਕੀ ਤੇ ਰਿਸ਼ਵਤ ਕੀ, ਇਹ ਸਮਝਾਉਣ ਵਾਲਾ ਜੋ ਵਿਆਪਕ ਹੈ, ਉਹੀਓ ਹੀ ਇੱਕ ਅਧਿਆਪਕ ਹੈ। ਆਜ਼ਾਦੀ ਕੀ, ਗੁਲਾਮੀ ਕੀ, ਆਬਾਦ ਹੋਣਾ ਤੇ ਨਿਲਾਮੀ ਕੀ, ਇਹ ਸਮਝਾਉਣ ਲਈ ਜੋ ਵਿਆਪਕ ਹੈ, ਉਹੀਓ ਹੀ ਤਾਂ ਇੱਕ ਅਧਿਆਪਕ ਹੈ। ਪੰਨਾ ਕੀ ਤੇ ਕਿਤਾਬ ਕੀ, ਸਿਆਹੀ ਵਾਲਾ ਆਬ ਕੀ, ਇਸ ਦੀ ਸਹੀ ਵਰਤੋਂ ਲਈ ਜੋ ਸਥਾਪਕ ਹੈ, ਅਸਲ ਦੇ ਵਿੱਚ ਉਹੀ ਹੀ ਅਧਿਆਪਕ ਹੈ। ਅਧਿਆਪਕ, ਗੁਰੂ ਜਾਂ ਕਹਿ ਲਓ ਮੁਰਸ਼ਦ, ਤਿੰਨਾਂ ਦਾ ਇੱਕੋ ਭਾਵ ਹੈ। ਅਧਿਆਪਕ, ਗੁਰੂ ਜਾਂ ਕਹਿ ਲਓ ਮੁਰਸ਼ਦ, ਤਿੰਨਾਂ ਦਾ ਇੱਕੋ ਹੀ ਭਾਵ ਹੈ। ਰੌਸ਼ਨੀ ਦਾ ਅਸਲ ਮੁਜੱਸਮਾ ਤੇ ਇਹੋ ਹੀ ਸੱਚਾ ਰਾਵ ਹੈ। ਰੌਸ਼ਨੀ ਦਾ ਅਸਲ ਮੁਜੱਸਮਾ ਤੇ ਅਸਲ 'ਚ ਸੱਚਾ ਰਾਵ ਹੈ। ਇਹ ਸਭ ਸਮਝਾਉਣ ਵਾਲਾ ਸਰਵ ਉੱਚ ਇੱਕੋ ਇੱਕ ਵਿਆਪਕ ਹੈ, ਉਹੀਓ ਹੀ ਤਾਂ ਅਧਿਆਪਕ ਹੈ, ਉਹੀਓ ਹੀ ਤਾਂ ਅਧਿਆਪਕ ਹੈ। ਇਹ ਮੈਂ ਸਾਰੇ ਟੀਚਰਸ ਲਈ, ਨਾ ਕਿ ਸਿਰਫ ਪੰਜਾਬ ਦੇ, ਨਾ ਕਿ ਸਿਰਫ ਭਾਰਤ ਦੇ, ਨਾ ਕਿ ਸਿਰਫ ਸਾਡੇ ਸਕੂਲ ਕਾਲਜਾਂ ਦੇ, ਬਲਕਿ ਦੁਨੀਆ ਦੇ ਹਰ ਕੋਨੇ ਦੇ ਵਿੱਚ ਜਿੰਨੇ ਵੀ ਟੀਚਰਸ, ਜਿੰਨੇ ਵੀ ਗੁਰੂ ਮੁਰਸ਼ਦ ਵਸਦੇ ਨੇ, ਉਹਨਾਂ ਸਾਰਿਆਂ ਦੇ ਲਈ ਇਹ ਕਵਿਤਾ ਹੈ। ਮੈਨੂੰ ਲੱਗਦਾ ਕਿ ਜਿਹੜਾ ਟੀਚਰਸ ਡੇ ਆ, ਇਹ ਅੰਗਰੇਜ਼ੀ ਮਾਧਿਅਮ ਦਾ ਇੱਕ ਗੁਰੂ ਪੂਰਨਿਮਾ ਆ ਕਿ ਜਿਸ ਦਿਨ ਇੱਕ ਗੁਰੂ ਔਰ ਸ਼ਿਸ਼ਯ ਦੀ ਇੱਕ ਰਸਮ ਜੋ ਸਦੀਆਂ ਤੋਂ ਚੱਲਦੀ ਆ ਰਹੀ, ਉਹ ਅੱਜ ਦੇ ਦਿਨ ਵੀ ਹੋਣੀ ਚਾਹੀਦੀ ਆ। ਖਾਸ ਕਰਕੇ ਮੈਨੂੰ ਲੱਗਦਾ ਕਿ ਸਹੀ ਮਾਇਨਿਆਂ ਦੇ ਵਿੱਚ ਗੁਰੂ ਪੂਰਨਿਮਾ ਜਿਹੜੀ ਉਹ ਅੱਜ ਹੁੰਦੀ ਆ, ਕਿਉਂਕਿ ਅੱਜ ਅਸੀਂ ਸਾਡੇ ਟੀਚਰਸ ਨੂੰ ਬਹੁਤ ਕੁਛ ਡੈਡੀਕੇਟ ਕਰਦੇ ਹਾਂ, ਗਿਫਟਸ ਦਿੰਦੇ ਹਾਂ। ਅਤੇ ਜੇਕਰ ਸਭ ਤੋਂ ਵੱਡੀ ਚੀਜ਼ ਸਾਡੇ ਟੀਚਰਸ ਲਈ ਸਮਰਪਣ ਕਰਨ ਲਈ ਆ ਤੇ ਉਹ ਤਾਂ ਹੈ ਜੀ ਆਪਾ। ਆਪਾ ਸਮਰਪਿਤ ਕਰ ਦਿਓ, ਆਪਣੀ ਮੱਤ ਸਮਰਪਿਤ ਕਰ ਦਿਓ, ਤੁਹਾਡੀ ਮੱਤ ਨੂੰ ਕੰਚਨ ਮੱਤ ਬਣਾ ਦੇਣਗੇ, ਹੋਣਹਾਰ ਬਣਾ ਦੇਣਗੇ, ਦਿਵਯ ਦ੍ਰਿਸ਼ਟ ਬਣਾ ਦੇਣਗੇ। ਬਸ ਆਪਣੀ ਮੱਤ ਜਿਹੜੀ ਉਹਨਾਂ ਨੂੰ ਅਰਪਣ ਤੇ ਸਮਰਪਣ ਕਰ ਦਿਓ। ਇਹੀ ਹੋ ਸਕਦਾ ਹੈ ਟੀਚਰਸ ਡੇ ਦਾ ਖਾਸ ਤੌਰ ਤੇ ਖਾਸ ਤੋਹਫਾ ਤੇ ਸੌਗਾਤ। ਉਮੀਦ ਕਰਦੀ ਹਾਂ ਤੁਹਾਨੂੰ ਇਹ ਕਵਿਤਾ, ਇਹ ਵੀਡੀਓ ਪਸੰਦ ਆਈ ਹੋਵੇਗੀ। ਸੋ ਜੇ ਪਸੰਦ ਆਈ ਤਾਂ ਆਪਣੇ ਕਮੈਂਟ ਜਿਹੜੇ ਉਹ ਵਿਚਾਰਾਂ ਦੇ ਰੂਪ ਦੇ ਵਿੱਚ ਜ਼ਰੂਰ ਦਿਓ ਤੇ ਨਾਲ ਦੀ ਨਾਲ ਇਸ ਕਵਿਤਾ ਨੂੰ ਸਾਰਿਆਂ ਤੱਕ ਪਹੁੰਚਾ ਦਿਓ, ਕਿਉਂਕਿ ਇਹ ਸਿਰਫ ਮੇਰੀ ਨਹੀਂ, ਮੇਰੀ ਕਵਿਤਾ ਜਾਂ ਮੇਰੀ ਗੱਲ ਜਾਂ ਮੇਰੇ ਟੀਚਰਸ ਲਈ ਨਹੀਂ, ਬਲਕਿ ਤੁਹਾਡੀ ਗੱਲ, ਤੁਹਾਡੀ ਭਾਵਨਾ ਤੁਹਾਡੇ ਟੀਚਰਸ ਤੱਕ ਵੀ ਆ। Thank you.